ਰਾਜਵਿੰਦਰ ਅਤੇ ਗੋਰੇ ਨੇ ਇੱਕ ਦੂਸਰੇ ਨੂੰ ਪਿਆਰ ਕੀਤਾ, ਚਾਹਿਆ ਤੇ ਵਿਆਹ ਕਰਵਾਉਣ ਦਾ ਫੈਸਲਾ ਕੀਤਾ। ਇਸ ਫੈਸਲੇ ਤੋਂ ਪਰਿਵਾਰਕ ਮੈਂਬਰ ਕੋਈ ਬਹੁਤਾ ਖੁਸ਼ ਨਹੀਂ ਸੀ। ਪਹਿਲਾਂ ਤਾਂ ਉਹ ਵਿਆਹ ਦੇ ਲਈ ਮੰਨੇ ਨਹੀਂ, ਪਰ ਕਿਸੇ ਤਰ੍ਹਾਂ ਦੋਹਾਂ ਨੇ ਆਪਣੇ ਪਰਿਵਾਰਾਂ ਨੂੰ ਮਨਾਇਆ ਅਤੇ ਵਿਆਹ ਕਰਵਾ ਲਿਆ। ਇਸ ਵਿਆਹ ਨੂੰ ਕੁਝ ਮਹੀਨੇ ਦਾ ਹੀ ਸਮਾਂ ਹੋਇਆ। ਪਤੀ ਗੋਰੇ ਨੇ ਸੋਚਿਆ ਕਿ ਮੈਂ ਹੁਣ ਥੋੜ੍ਹੀ ਬਹੁਤੀ ਕਮਾਈ ਕਰ ਲਵਾਂ ਤੇ ਘਰ ਦੇ ਹਾਲਾਤਾਂ ਦੇ ਨਾਲ-ਨਾਲ ਪਤਨੀ ਨੂੰ ਵੀ ਵਧੀਆ ਜ਼ਿੰਦਗੀ ਦੇਵਾਂ। ਇਸ ਦੇ ਚਲਦੇ ਹੋਏ ਉਹ ਵਿਦੇਸ਼ ਚਲਾ ਗਿਆ ਅਤੇ ਆਪਣੀ ਪਤਨੀ ਨੂੰ ਮਾਪਿਓ ਦੇ ਕੋਲ ਸਹੁਰੇ ਘਰ ਦੇ ਵਿੱਚ ਹੀ ਉਹ ਰਹਿ ਰਹੀ ਸੀ। ਇੱਥੇ ਇਸ ਕੁੜੀ ਦੇ ਸਹੁਰੇ ਪਰਿਵਾਰ ਨੇ ਉਸ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕੀਤਾ। ਮਾਰ ਕੁਟਾਈ ਹੁੰਦੀ, ਲੜਾਈ ਝਗੜਾ ਹੁੰਦਾ। ਕਈ ਵਾਰੀ ਰਾਜ਼ੀਨਾਮਾ ਹੋਇਆ ਇਸ ਅੱਠ ਮਹੀਨੇ ਦੇ ਵਿਆਹ ਦੇ ਵਿੱਚ, ਪਰ ਅੰਤ ਨੂੰ ਇਸ ਜ਼ਾਲਿਮ ਸਹੁਰੇ ਨੇ ਆਪਣੀ ਨੂੰਹ ਦੀ ਜਾਨ ਲੈ ਲਈ। ਨਫ਼ਰਤ ਇਸੇ ਗੱਲ ਦੀ ਸੀ ਕਿ ਇਸ ਨੇ ਲਵ ਮੈਰਿਜ ਕਰਵਾਈ ਹੈ। ਘਰ ਦੇ ਵਿੱਚ ਹੁੰਦੇ ਲੜਾਈ ਝਗੜੇ ਤੋਂ ਬਾਅਦ ਇਸ ਕੁੜੀ ਦੀ ਮ੍ਰਿਤਕ ਦੇਹ ਮੰਜੇ ਤੇ ਰੱਖ ਕੇ ਬੈਠਾ ਇਹ ਸਹੁਰਾ ਪਰਿਵਾਰ ਉਸਦੇ ਮਾਪਿਆਂ ਨੂੰ ਫੋਨ ਕਰ ਦਿੰਦਾ ਹੈ, ਪੇਕੇ ਘਰ ਫੋਨ ਕਰ ਦਿੰਦਾ ਹੈ ਕਿ ਤੁਹਾਡੀ ਧੀ ਰਸੋਈ 'ਚ ਡਿੱਗ ਕੇ ਮਰ ਗਈ ਹੈ। ਪਰ ਜਦੋਂ ਉਸ ਦੀ ਹਾਲਤ ਨੂੰ ਦੇਖਿਆ ਗਿਆ ਤਾਂ ਪਰਿਵਾਰਕ ਮੈਂਬਰ ਪਹਿਲੀ ਨਜ਼ਰੇ ਹੀ ਸਮਝ ਗਏ ਕਿ ਉਸ ਦੇ ਨਾਲ ਗਲਤ ਹੋਇਆ, ਕੁੱਟ ਕਟਾਪਾ ਹੋਇਆ ਤੇ ਉਸ ਤੋਂ ਬਾਅਦ ਉਸ ਦੀ ਜਾਨ ਲਈ ਗਈ ਹੈ। ਅੰਮ੍ਰਿਤਸਰ ਦੇ ਵਿੱਚ ਬੀਤੀ ਦੇਰ ਰਾਤ ਪਿੰਡ ਪੰਡੋਰੀ ਵੜੈਚ ਦਾ ਇਹ ਮਾਮਲਾ, ਜਿੱਥੇ ਸਹੁਰੇ ਦੇ ਵੱਲੋਂ ਨੂੰਹ ਦੀ ਜਾਨ ਲੈਣ ਦੀ ਦੁਖਦ ਖਬਰ ਸਾਹਮਣੇ ਆਈ। ਮ੍ਰਿਤਕ ਕੁੜੀ, ਜਿਸ ਦਾ ਨਾਮ ਰਾਜਵਿੰਦਰ ਕੌਰ, ਸਹੁਰੇ ਘਰ ਦੇ ਵਿੱਚ ਰਹਿੰਦੀ ਸੀ, ਪਰ ਉੱਥੇ ਅਕਸਰ ਹੀ ਝਗੜਾ ਹੁੰਦਾ। ਪੀੜਤ ਪਰਿਵਾਰ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਗੋਰੇ ਦੇ ਨਾਲ ਸਾਡੀ ਧੀ ਪਿਆਰ ਕਰਦੀ ਸੀ, ਸਹਿਮਤੀ ਦੇ ਨਾਲ ਇਹ ਵਿਆਹ ਕੀਤਾ ਗਿਆ ਤੇ ਮੁੰਡਾ ਦੁਬਈ ਚਲਾ ਗਿਆ। ਰਾਜਵਿੰਦਰ ਕੌਰ ਆਪਣੇ ਪਤੀ ਨਾਲ ਤਾਂ ਬਹੁਤ ਜ਼ਿਆਦਾ ਖੁਸ਼ ਸੀ, ਪਰ ਇੱਥੇ ਉਸ ਦਾ ਸਹੁਰਾ ਪਰਿਵਾਰ ਉਸ ਦੀ ਖੁਸ਼ੀ ਨੂੰ ਜਰਦਾ ਨਹੀਂ ਸੀ। ਪੀੜਤ ਪਰਿਵਾਰ ਨੇ ਦੱਸਿਆ ਕਿ ਬੀਤੇ ਕੱਲ੍ਹ ਜਦੋਂ ਉਹਨਾਂ ਨੂੰ ਸੂਚਨਾ ਮਿਲੀ ਅਤੇ ਉਹਨਾਂ ਨੇ ਆ ਕੇ ਧੀ ਦੀ ਮ੍ਰਿਤਕ ਦੇਹ ਦੇਖੀ ਤਾਂ ਪਤਾ ਲੱਗਿਆ ਕਿ ਸਹੁਰੇ ਦੇ ਵੱਲੋਂ ਹੀ ਉਸ ਦੀ ਜਾਨ ਲਈ ਗਈ ਹੈ। ਪੁਲਿਸ ਪ੍ਰਸ਼ਾਸਨ ਨੂੰ ਸੂਚਨਾ ਦਿੱਤੀ ਗਈ ਅਤੇ ਉਹਨਾਂ ਦੇ ਵੱਲੋਂ ਜਦੋਂ ਆ ਕੇ ਦੇਖਿਆ ਗਿਆ ਤਾਂ ਪੁਲਿਸ ਦਾ ਵੀ ਇਹੀ ਕਹਿਣਾ ਸੀ ਕਿ ਇਸ ਦਾ ਸਹੁਰੇ ਘਰ ਦੇ ਵਿੱਚ ਇਸ ਦੇ ਨਾਲ ਗਲਤ ਕੀਤਾ ਗਿਆ। ਫਿਲਹਾਲ ਪੁਲਿਸ ਨੇ ਸਹੁਰੇ ਨੂੰ ਹਿਰਾਸਤ ਦੇ ਵਿੱਚ ਲਿਆ ਤੇ ਇੱਧਰ ਕੁੜੀ ਦੇ ਮਾਤਾ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਕੁੜੀ ਦਾ ਪਤੀ ਵਿਦੇਸ਼ ਦੇ ਵਿੱਚ ਹੈ, ਹੁਣ ਤੱਕ ਉਹ ਨਹੀਂ ਪਹੁੰਚਿਆ ਤੇ ਪਰਿਵਾਰਕ ਮੈਂਬਰ ਮ੍ਰਿਤਕ ਦੇਹ ਲੈ ਕੇ ਘੁੰਮ ਰਹੇ ਨੇ। ਕੀ ਕੁਝ ਕਿਹਾ ਜਾ ਰਿਹਾ ਪਰਿਵਾਰ ਦੇ ਵੱਲੋਂ, ਜਾਣਦੇ ਹਾਂ।
ਨਹੀਂ ਤੁਹਾਡਾ ਕਿੱਥੋਂ ਦੇ ਰਹਿਣ ਵਾਲੇ ਹੋ?
ਗੁਰਪ੍ਰੀਤ ਸਿੰਘ ਸਰ। ਮੈਂ ਪਿੰਡ ਕਾਲੇ ਨੰਗਲ ਤੋਂ ਰਹਿਣ ਵਾਲਾ, ਬਟਾਲੇ ਸ਼ਹਿਰ ਦਾ।
ਹਾਂਜੀ।
ਤੇ ਇੱਥੇ ਕਿਰਾਏ ਤੇ ਰਹਿਣਾ ਸਰ ਪੰਡੋਰੀ।
ਹੂੰ। ਤਾਂ ਕੁੜੀ ਦੇ ਵੀ ਪਰਿਵਾਰ ਚੋਂ ਕੀ ਲੱਗਦੇ ਨੇ?
ਮੈਂ- ਪਰਿਵਾਰ ਚ ਇਹਦਾ ਸਰ ਮੈਂ ਭਾਈਆ ਲੱਗਦਾ ਜੀ, ਤੇ ਉਹਦਾ ਕਹਿੰਦੀ ਮੈਨੂੰ ਭਰਾ ਹੀ ਆ।
ਅੱਛਾ ਜੀ, ਤੇ ਕੀ ਹੈ ਤੁਹਾਡੀ ਭੈਣ ਨਾਲ?
ਸਾਡੀ ਭੈਣ ਨਾਲ ਸਰ ਇਹ ਹੋਇਆ ਵਾ ਕਿ ਇਹਨੂੰ ਲਵ ਮੈਰਿਜ ਹੋਈ ਸੀ ਸਰ, ਤੇ ਘਰ ਦੇ ਉਹਦੇ ਮੰਨਦੇ ਨਹੀਂ ਸੀ।
ਹੂੰ ਹੂੰ
ਤੇ ਬਾਅਦ 'ਚ ਇਹਨਾਂ ਦਾ ਵਿਆਹ ਸਲਾਮਤੀ ਨਾਲ ਹੋ ਗਿਆ, ਤੇ ਬਾਅਦ 'ਚ ਉਹਨਾਂ ਨੇ ਮਾਰਤੀ।
ਹੂੰ ਹੂੰ
ਤੇ ਸਰ ਜੋ ਸਾਨੂੰ ਫੋਨ ਕੀਤਾ ਚਾਰ ਵਜੇ ਤੇ ਸਾਢੇ ਚਾਰ ਪੌਣੇ ਪੰਜ ਅਸੀਂ ਪਹੁੰਚੇ ਆ, ਤੇ ਪੰਜ ਵਜੇ ਅਸੀਂ ਸਾਰੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਉਹ ਵੀ ਆ ਗਏ ਸਰ। ਤੇ ਮੌਕੇ ਤੇ ਉਹਦੇ ਮੁੰਡੇ ਸੀ ਦੋ ਤੇ ਅੰਬਾ ਵੀ ਉੱਥੇ ਸੀ, ਉਹਦੀ ਘਰ ਦੀ, ਤੇ ਮੰਜੇ ਤੇ ਲੰਮੇ ਪਾਈ ਸੀ ਆ ਕੁੜੀ। ਸਾਨੂੰ ਆਂਦੇ ਸਰ ਵੀ ਇਹ ਰਸੋਈ 'ਚ ਡਿੱਗ ਕੇ ਮਰ ਗਈ ਆ। ਤੇ ਅਸੀਂ ਸਰ ਧੌਣ ਤੇ ਦਾਗ ਵੇਖਿਆ, ਤੇ ਅਸੀਂ ਸਰ ਉਹਨਾਂ ਨੂੰ ਫੋਨ ਕੀਤਾ ਪੁਲਿਸ ਵਾਲੇ ਸਰ ਨੂੰ, ਉਹ ਆਏ ਤੇ ਪੋਸਟਮਾਰਟਮ ਹੋਇਆ ਸਰ। ਹਾਂਜੀ।
ਤਾਂ ਹੁਣ ਇਹਦੇ ਵਿੱਚ ਕਿਸੇ ਦੀ ਅਰੈਸਟ ਹੋਈ ਹੈ ਜੀ?
ਅਰੈਸਟ ਇੱਕ ਜਣੇ ਦੀ ਹੋਈ ਸਰ।
ਹੂੰ, ਤਾਂ ਤੁਹਾਡੀ ਕੀ ਮੰਗ ਹੈ, ਕੀ ਕਾਰਵਾਈ ਹੋਣੀ ਚਾਹੀਦੀ ਹੈ?
ਅਸੀਂ ਕਾਰਵਾਈ ਇਹੋ ਮੰਗਦੇ ਹਾਂ ਵੀ ਸਾਡੀ ਕੁੜੀ ਨੂੰ ਇਨਸਾਫ ਮਿਲੇ, ਕੱਲ ਨੂੰ ਹੋਰ ਕਿਸੇ ਦੀ ਧੀ ਭੈਣਾਂ ਨਾਲ ਸਾਰਾ ਇਹ ਕੰਮ ਹੋਏ। ਅਸੀਂ ਤੇ ਗਰੀਬ ਬੰਦੇ ਹਾਂ, ਕਿਰਾਏ ਤੇ ਰਹਿੰਦੇ ਹਾਂ ਸਰ, ਅਸੀਂ ਕੀ ਕਰ ਸਕਦੇ ਹਾਂ?
ਤੇ ਮੁੰਡੇ ਦੇ ਨਾਲ ਕੋਈ ਗੱਲਬਾਤ ਹੋਈ ਹੈ ਬਾਹਰ ਜਿਹੜਾ ਗਿਆ ਦੁਬਈ?
ਨਹੀਂ ਸਰ, ਸਾਡੇ ਨਾਲ ਤਾਂ ਕਦੀ ਉਹਦੀ ਗੱਲ ਹੀ ਨਹੀਂ ਹੋਈ। ਬਾਕੀ ਅਸੀਂ ਤਾਂ ਇਨਸਾਫ ਸਰ ਮੰਗਦੇ ਹਾਂ।
ਹੁਣ ਅੱਜ ਪਹੁੰਚਿਆ ਇੱਥੇ ਕਿ ਨਹੀਂ ਅੰਮ੍ਰਿਤਸਰ?
ਨਹੀਂ ਸਰ, ਉਹ ਅਜੇ ਤੱਕ ਨਹੀਂ ਜਿਆ।
ਹੂੰ। ਤਾਂ ਪਰਿਵਾਰ ਨੇ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਨਾਲ?
ਸਰ, ਅਜੇ ਤੱਕ ਤੁਹਾਨੂੰ ਕੋਈ ਸਮਝ ਨਹੀਂ ਲੱਗਣ ਦੀ।
ਹੂੰ।
ਲਾਸ਼ ਸਾਡੇ ਤੇ ਕੋਲ ਆ, ਅਸੀਂ ਕੀ ਕਰ ਸਕਦੇ ਸਰ?
ਹਾਂਜੀ ਸਰ, ਜਿਹੜੀ ਨੌਜਵਾਨ ਕੁੜੀ ਦਾ ਕਤਲ ਕਰ ਦਿੱਤਾ ਗਿਆ, ਕਾਰਨ ਕੀ ਰਿਹਾ ਜੀ ਤੇ ਕਿਹਦੇ ਵੱਲੋਂ ਕੀਤਾ ਗਿਆ ਜੀ ਇਹ?
ਇਹਨਾਂ ਦਾ ਨਾ ਆਪਸ ਵਿੱਚ ਪਰਿਵਾਰ 'ਚ ਲੜਾਈ ਝਗੜਾ ਚੱਲਦਾ ਸੀ। ਸਹੁਰੇ ਨਾਲ ਜ਼ਿਆਦਾ ਲੜਾਈ ਝਗੜਾ ਜਿਹੜਾ ਉਹ ਸਾਹਮਣੇ ਆਇਆ ਤੇ ਜਿਹੜਾ ਇਹਦਾ ਘਰ ਵਾਲਾ ਆ, ਅਹ ਰਾਜਵਿੰਦਰ ਕੌਰ ਦਾ ਪਤੀ ਅਹ ਗੋਰਾ, ਉਹ ਦੁਬਈ ਰਹਿੰਦਾ। ਸਹੁਰੇ ਨਾਲ ਨਹੀਂ ਬਣਦੀ ਨਹੀਂ, ਇਹਨਾਂ ਲਵ ਮੈਰਿਜ ਕਰਾਈ ਸੀ, ਇਹਨਾਂ ਦੀ ਅਣਬਣ ਰਹਿੰਦੀ ਸੀ। ਤੇ ਜਿਹੜੀ ਗੱਲ ਸਾਨੂੰ ਸਾਹਮ- ਸਾਹਮਣੇ ਆਈ ਆ ਕਿ ਸਹੁਰੇ ਨੇ ਗਲ ਘੁੱਟ ਕੇ ਮਾਰਤਾ ਜੀ ਉਹਨੂੰ। ਉਹਦਾ
ਤੇ ਸਰ, ਮੁੰਡੇ ਦਾ ਵਿਆਹ ਕਦੋਂ ਦਾ ਹੋਇਆ ਜੀ ਕੁੜੀ ਦਾ?
ਅੱਠ ਮਹੀਨੇ ਪਹਿਲਾਂ।
ਤੇ ਕੀ ਨਾਮ ਕੁੜੀ ਦਾ?
ਰਾਜਵਿੰਦਰ ਕੌਰ।
ਤਾਂ ਕਿੱਥੋਂ ਦੀ ਰਹਿਣ ਵਾਲੀ ਸਰ ਇਹ?
ਇਹ ਪੰਡੋਰੀ ਕਿਰਾਏ ਤੇ ਰਹਿੰਦੇ ਆ ਜੀ। ਇਹਦੀ ਮਾਂ ਪਰਮਜੀਤ ਕੌਰ ਨੇ ਦੱਸਿਆ ਕਿ ਅਸੀਂ ਕਿਰਾਏ ਤੇ ਰਹਿੰਦੇ ਆ ਤੇ ਪੰਡੋਰੀ ਵਿੱਚ ਹੀ ਵਿਆਹ ਹੋਇਆ ਜੀ।
ਤਾਂ ਮਾਰਿਆ ਕਿੱਦਾਂ ਗਿਆ ਜੀ ਇਹਦੇ ਵੱਲੋਂ?
ਸਹੁਰੇ ਵੱਲੋਂ ਗਲ ਘੁੱਟ ਕੇ ਮਾਰਿਆ ਗਿਆ ਜੀ।
ਤਾਂ ਗ੍ਰਿਫਤਾਰੀ ਪਾਈ ਗਈ ਜੀ ਇਹਦੇ ਵਿੱਚ?
ਸਹੁਰਾ ਗ੍ਰਿਫਤਾਰ ਹੈ ਜੀ। ਰਾਤ ਦਾ ਸਹੁਰਾ ਅਹ, ਅਸੀਂ ਸਵੇਰੇ ਸਹੁਰੇ ਨੂੰ ਗ੍ਰਿਫਤਾਰ ਕਰ ਲਿਆ ਜੀ। ਕਾਰਵਾਈ ਚੱਲ ਰਹੀ ਹੈ ਜੀ। ਐਸਐਚਓ ਸਾਹਿਬ ਖੁਦ ਤਫਤੀਸ਼ ਕਰ ਰਹੇ ਨੇ। ਜਿਹੜੀ ਤਫਤੀਸ਼ ਜੋ ਕਾਰਵਾਈ ਅਮਲ ਚ ਲਿਆਂਦੀ ਜਾਊਗੀ।